ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਦਾ ਸਦਕਾ ਅੱਜ ਆਪਾਂ ਵਿਚਾਰ ਸਾਂਝੀ ਕਰਨੀ ਹੈ। ਨਾਦੌਣ ਦੀ ਜੰਗ ਹੋਈ ਹੈ ਕਲਗੀਧਰ ਪਾਤਸ਼ਾਹ ਜੀ ਦੀ ਦੂਸਰੀ ਜੰਗ ਆ। ਚੌਦਾਂ ਜੰਗਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੜੀਆਂ ਨੇ ਜ਼ੁਲਮ ਦੇ ਰੋਕਣੇ ਵਾਸਤੇ। ਜਿਹੜਾ ਜ਼ੁਲਮ ਹੁੰਦਾ ਏ, ਧੱਕਾ ਹੁੰਦਾ ਏ, ਧਰਮ ਦੀ ਜੰਗ ਗੁਰੂ ਸਾਹਿਬ ਨੇ ਕੀਤੀ ਉਸ ਧੱਕੇ ਨੂੰ, ਉਸ ਜ਼ੁਲਮ ਨੂੰ ਰੋਕਣ ਵਾਸਤੇ। ਚੌਦਾਂ ਵਾਰ ਗੁਰੂ ਸਾਹਿਬ ਦੀਆਂ ਜੰਗਾਂ ਹੋਈਆਂ ਨੇ, ਜਿਨ੍ਹਾਂ ਵਿੱਚੋਂ ਚੌਦਾਂ ਦੀਆਂ ਚੌਦਾਂ ਵਿੱਚ ਗੁਰੂ ਸਾਹਿਬ ਜੀ ਦੀ ਫਤਿਹ ਹੋਈ ਹੈ। ਅੱਜ ਆਪਾਂ ਨਾਦੌਣ ਦੀ ਦੂਸਰੀ ਜੰਗ ਜਿਹੜੀ ਉਹਦੇ ਵਿਚਾਰ ਦੇ ਨਾਲ ਜੁੜਨਾ ਆ ਤੇ ਮਹਾਰਾਜ ਕਿਰਪਾ ਕਰਨ ਪਿਆਰੇ, ਇਹਦੇ ਕਾਰਨ ਕੀ ਨੇ, ਆਪਾਂ ਪਹਿਲਾਂ ਕੁਝ ਕਾਰਨ ਅੱਜ ਸਮਝਣੇ ਆ ਕਿ ਜੰਮੂ ਦੇ ਵਿੱਚ ਮੀਆਂ ਖਾਨ ਤੇ ਅਲਫ ਖਾਨ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਆਪਣਾ ਸ਼ਹਿਨਸ਼ਾਹ, ਉਹ ਔਰੰਗਜ਼ੇਬ ਬਾਦਸ਼ਾਹ ਨੂੰ ਆਪਣਾ ਸ਼ਹਿਨਸ਼ਾਹ ਕਹਿੰਦੇ ਸਨ ਕਿ ਸਾਡਾ ਬਾਦਸ਼ਾਹ, ਸਾਡਾ ਸ਼ਹਿਨਸ਼ਾਹ, ਕਿਉਂਕਿ ਉਹ ਦਿੱਲੀ ਦਾ ਬਾਦਸ਼ਾਹ ਸੀ ਔਰੰਗਾ, ਪਰ ਸਾਡੇ ਕਲਗੀਧਰ ਪਾਤਸ਼ਾਹ ਜੀ ਦਿਲ ਦੇ ਬਾਦਸ਼ਾਹ ਸਨ। ਉਹ ਸਾਡੇ ਦਿਲਾਂ ਤੇ ਰਾਜ ਕਰਦੇ ਸੀ। ਉਹ ਦਿੱਲੀ ਤੇ ਰਾਜ ਕਰਦਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਦਿਲਾਂ ਦੇ ਉੱਪਰ ਰਾਜ ਕਰਦੇ ਨੇ। ਮੈਂ ਤੇ ਨਾ ਇੱਕ ਦਿਨ ਪਿਆਰਿਓ ਸੁਣ ਰਿਹਾ ਸੀ, ਕਹਿੰਦੇ ਨੇ ਰਾਜ ਕਰੇਗਾ ਖਾਲਸਾ। ਇਹਦੇ ਇੱਕ ਅਰਥ ਮਾ ਵਿਦਵਾਨਾਂ ਨੇ ਇਹ ਵੀ ਕੱਢ ਦਿੱਤੇ, ਕਹਿੰਦੇ ਨੇ ਰਾਜ ਕਿਵੇਂ ਕਰੇਗਾ ਜਦੋਂ ਇਹ ਖਾ ਇਹ ਖਾਲਸਾ ਜਿਹੜਾ, ਇਹ ਸਿੱਖ ਨੇ ਜਿਹੜੇ ਗੁਰੂ ਦੇ, ਕਿਸੇ ਦੀ ਮਦਦ ਕਰਦੇ ਨੇ, ਕਿਸੇ ਦੀ ਬਾਂਹ ਫੜ ਲੈਂਦੇ ਆ, ਕਿਸੇ ਦੇ ਹੈਲਪ ਕਰ ਦਿੰਦੇ ਨੇ ਤੇ ਉਹਨਾਂ ਦੇ ਦਿਲ ਤੇ ਰਾਜ ਕਰਦੇ ਨੇ। ਇਹ ਇੱਦਾਂ ਇਹ ਗੁਰੂ ਦਾ ਪਿਆਰਾ ਸਿੱਖ ਜਿਹੜਾ ਇਹ ਸਭ ਦੇ ਦਿਲਾਂ ਤੇ ਰਾਜ ਕਰੇਗਾ। ਇੱਕ ਦਿਨ ਐਸਾ ਆਵੇਗਾ ਜਦੋਂ ਇਹ ਸਿੱਖ ਗੁਰੂ ਦੇ ਮਨਸ਼ਾ ਦੇ ਅਨੁਸਾਰ ਚੱਲਦਾ ਆ ਤੇ ਹਰੇਕ ਦੇ ਦਿਲ ਵਿੱਚ ਵਸ ਜਾਂਦਾ, ਹਰੇਕ ਦੇ ਦਿਲ ਵਿੱਚ ਬਹਿ ਜਾਂਦਾ ਇਹ ਖਾਲਸਾ। ਸੋ ਮਹਾਰਾਜ ਕਿਰਪਾ ਕਰਨ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਦਿਲ ਦੇ ਬਾਦਸ਼ਾਹ ਨੇ, ਸ਼ਹਿਨਸ਼ਾਹ ਨੇ। ਇਹ ਮੀਆਂ ਖਾਂ ਤੇ ਅਲਫਾਂ ਗਾਹ ਗੱਲਾਂ ਕਰਦੇ ਨੇ ਜੰਮੂ ਦੇ ਵਿੱਚ ਬੈਠੇ ਕਿ ਔਰੰਗਜ਼ੇਬ ਬਾਦਸ਼ਾਹ ਜਿਹੜਾ ਹੈ ਉਹ ਦੱਖਣ ਦੀ ਮੁਹਿੰਮ ਦੇ ਵਿੱਚ ਕਈ ਬਰਸਾਂ ਤੋਂ ਫਸਿਆ ਹੋਇਆ, ਉਹਦੇ ਤੋਂ ਇੱਧਰ ਆ ਨਹੀਂ ਆਇਆ ਨਹੀਂ ਜਾ ਰਿਹਾ ਤੇ ਜਿਹੜੇ ਸਾਡੇ ਖਜ਼ਾਨੇ ਜਿਹੜੇ ਨੇ ਉਹ ਸਾਰੇ ਸਰਕਾਰੀ ਖਜ਼ਾਨੇ ਖਤਮ ਹੋ ਚੁੱਕੇ ਨੇ ਤੇ ਪਹਾੜੀ ਰਾਜੇ ਜਿਹੜੇ ਨੇ ਉਹ ਹੁਣ ਖਿਰਾਜ ਨਹੀਂ ਭਰਦੇ, ਮਾਮਲਾ ਨਹੀਂ ਦੇ ਰਹੇ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਪਿਆਰਿਓ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਜਜ਼ਬਾ ਆਇਆ ਸੀ ਕਿ ਧੱਕਾ ਨਹੀਂ ਸਹਿਣਾ। ਜੇਕਰ ਮੁਗਲ ਧੱਕੇ ਦੇ ਨਾਲ ਹਕੂਮਤ ਜਿਹੜੇ ਆ ਸਾਡੇ ਤੋਂ ਟੈਕਸ ਭਰਾਉਂਦੀ, ਖਿਰਾਜ ਮਾਮਲੇ ਵਸੂਲ ਕਰਦੇ ਆ, ਤੇ ਉਹ ਧੱਕੇ ਦੇ ਨਾਲ ਨਹੀਂ ਦੇਣੇ, ਜੋ ਬਣਦਾ ਆ ਉਹ ਦੇਵਾਂਗੇ, ਵਾਧੂ ਨਹੀਂ, ਜੋ ਬਣਦਾ ਆ ਉਹ ਦੇਵਾਂਗੇ। ਪਰ ਪਿਆਰੋ ਧੱਕੇ ਦੇ ਨਾਲ ਕੀਤਾ ਜਾਂਦਾ ਸੀ ਇਹ ਸਾਰਾ ਕੁਝ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਪਿਆਰਿਓ ਇਹ ਰਾਜੇ ਜਿਹੜੇ ਨੇ ਕੁਝ ਇਹਨਾਂ ਨੇ ਸਟੈਂਡ ਲਿਆ ਤੇ ਮਾਮਲੇ ਨਾ ਭਰੇ। ਇਸ ਕਰਕੇ ਦੋਨੋਂ ਗੱਲਾਂ ਕਰਦੇ ਨੇ ਕਿ ਆਪਣਾ ਖਜ਼ਾਨਾ ਸਾਰਾ ਖਾਲੀ ਹੋ ਜਾਏਗਾ, ਇਹ ਨਾ ਹੋਵੇ ਬਾਦਸ਼ਾਹ ਉਧਰ ਦੱਖਣ ਦੀ ਮੁਹਿੰਮ ਜਿੱਤ ਜਾਵੇ ਪਰ ਇਧਰੋਂ ਆਪਾਂ ਹਾਰ ਜਾਈਏ, ਪਹਾੜੀ ਰਾਜਿਆਂ ਦੀ ਤਾਕਤ ਵੱਧ ਜਾਣੀ ਹੈ ਤੇ ਉਹਨਾਂ ਨੇ ਫਿਰ ਸਾਡੇ ਸਾਡੀ ਗੱਲ ਕੋਈ ਨਹੀਂ ਮੰਨਿਆ ਕਰਨੀ, ਤੇ ਆਪਾਂ ਕਿਉਂ ਨਾ ਕਿ ਹੁਣ ਕੋਈ ਚਾਲ ਚੱਲੀਏ।
ਆਪਾਂ ਨੂੰ ਚਾਹੀਦਾ ਕਿ ਉੱਥੋਂ ਖਿਰਾਜ ਕਿਸੇ ਤਰੀਕੇ ਨਾਲ ਵਸੂਲੀਏ, ਕਿਉਂਕਿ ਜਦੋਂ ਵੀ ਆਪਾਂ ਖਿਰਾਜ ਮਾਮਲਾ ਲੈਣ ਜਾਂਦੇ ਆ ਤੇ ਪਹਾੜੀ ਰਾਜੇ ਕਹਿ ਦਿੰਦੇ ਨੇ ਜੀ ਐਤਕੀ ਕਾਲ ਪੈ ਗਿਆ, ਐਤਕੀ ਫਸਲਾਂ ਨਹੀਂ ਹੋਈਆਂ, ਉਗਰਾਹੀ ਨਹੀਂ ਹੋਈ, ਐਤਕੀ ਸਾਨੂੰ ਮਾਫ ਕਰ ਦਿਓ, ਐਤਕੀ ਅਸੀਂ ਕੁਝ ਦੇ ਨਹੀਂ ਸਕਦੇ। ਹਰ ਵਾਰੀ ਟਾਲ ਮਟੋਲਾ ਕਰਦੇ ਨੇ, ਪਰ ਕਿਉਂ ਨਾ ਕੁਝ ਹੁਣ ਕੀਤਾ ਜਾਵੇ। ਪਰ ਮੀਆਂ ਖਾਂ ਕਹਿੰਦਾ ਆਪਾਂ ਕਰਨਾ ਇਦਾਂ ਹੀ ਹੈ ਕਿ ਖੂਨ ਖਰਾਬਾ ਨਾ ਹੋਵੇ, ਤਰੀਕੇ ਦੇ ਨਾਲ ਆਪਾਂ ਉਹਨਾਂ ਤੋਂ ਇਹ ਮਾਮਲੇ ਵਸੂਲ ਕਰ ਲਈਏ। ਅਲਫ ਖਾਂ ਕਹਿੰਦਾ ਫਿਰ ਤਰੀਕਾ ਤੇ ਇਹੀ ਹੈ ਕਿ ਰਾਜੇ ਜਿਹੜੇ ਨੇ ਆਪਸ ਵਿੱਚ ਬੜੀ ਜਲਦੀ ਪਾੜ ਜਾਂਦੇ। ਰਾਜੇ ਜਿਹੜੇ ਨੇ ਉਹਨਾਂ ਨੇ ਇੱਕ ਨਹੀਂ ਅਨੇਕਾਂ ਆਪਣੇ ਰੱਬ ਬਣਾਏ ਹੋਏ ਨੇ, ਸਭ ਦਾ ਰੱਬ ਵੱਖਰਾ ਵੱਖਰਾ ਏ ਰਾਜਿਆਂ ਦਾ, ਇਹਨਾਂ ਦੇ ਰੱਬ ਵੀ ਵੱਖਰੇ ਵੱਖਰੇ, ਠਾਕੁਰ ਵੱਖਰੇ ਵੱਖਰੇ ਨੇ, ਤੇ ਇਦਾਂ ਹੀ ਆਪਸ ਵਿੱਚ ਵੀ ਮਿਲ ਕੇ ਕਦੇ ਨਹੀਂ ਰਹਿੰਦੇ, ਵੱਖਰੇ ਵੱਖਰੇ ਰਹਿੰਦੇ। ਤੇ ਕਿਉਂ ਨਾ ਫਿਰ ਇਦਾਂ ਕਰੀਏ ਕਿ ਇੱਕ ਦੋ ਨੂੰ ਕਿਸੇ ਤਰੀਕੇ ਦੇ ਨਾਲ ਆਪਣੇ ਨਾਲ ਮਿਲਾ ਲੈਣੇ ਰਾਜਿਆਂ ਨੂੰ, ਤੇ ਫਿਰ ਉਹਨਾਂ ਨੂੰ ਨਾਲ ਮਿਲਾ ਕੇ ਦੂਜਿਆਂ ਤੇ ਹਮਲਾ ਕਰ ਦੇਵਾਂਗੇ, ਡਰਾ ਕੇ ਉਹਨਾਂ ਕੋਲ ਮਾਮਲੇ ਵਸੂਲ ਕਰਾਂਗੇ। ਜੇ ਤੇ ਡਰ ਡਰਦਿਆਂ ਸਹਿਮਦਿਆਂ ਮੰਨ ਜਾਣਗੇ ਠੀਕ ਹੈ, ਨਹੀਂ ਤੇ ਫਿਰ ਜੰਗ ਜਿਹੜੀ ਕਰਕੇ ਫਿਰ ਉਹਨਾਂ ਕੋਲੋਂ ਲੁੱਟਾਂਗੇ। ਪਰ ਪਹਿਲਾ ਤਰੀਕਾ ਇਹ ਹੈ ਕਿ ਕੁਝ ਰਾਜਿਆਂ ਨੂੰ ਆਪਸ ਵਿੱਚ ਉਹਨਾਂ ਨੂੰ ਪਾੜ ਦਈਏ। ਹੁਣ ਪਿਆਰਿਓ ਇਦਾਂ ਹੀ ਹੋਇਆ, ਇਹਨਾਂ ਨੇ ਫਿਰ ਸਲਾਹ ਕਰਕੇ ਤੇ ਅਲਫ ਖਾਨ ਜਿਹੜਾ ਏ ਉਹਨੂੰ ਮੀਆਂ ਖਾਨ ਨੇ ਆਖਿਆ ਮੈਂ ਜੰਮੂ ਦੀ ਦੇਖਭਾਲ ਕਰਦਾ, ਇੱਥੇ ਮੈਂ ਰਹਿਣਾ ਤੇ ਤੂੰ ਫੌਜ ਲੈ ਕੇ ਚਲਿਆ ਜਾ। ਸਭ ਤੋਂ ਪਹਿਲਾਂ ਕਾਂਗੜ ਪਹੁੰਚ ਕੇ ਉੱਥੇ ਕਟੋਚੀਆ ਰਾਜਾ ਜਿਹੜਾ ਏ ਉਹਨੂੰ ਥੋੜ੍ਹਾ ਜਿਹਾ ਭੈ ਦੇ, ਉਹਨੂੰ ਥੋੜ੍ਹਾ ਜਿਹਾ ਡਰਾ ਧਮਕਾ, ਫਿਰ ਜਦੋਂ ਤੇਰਾ ਡਰ ਮੰਨ ਜਾਏਗਾ, ਖਿਰਾਜ ਦੇਣ ਲਈ ਮੰਨ ਜਾਏਗਾ, ਫਿਰ ਇੱਦਾਂ ਕਰੀਂ ਉਹਦੇ ਕੋਲੋਂ ਸਾਰਾ ਖਿਰਾਜ ਨਾ ਲਵੀਂ, ਉਹਨੂੰ ਥੋੜ੍ਹੀ ਜਿਹੀ ਰਿਆਤ ਦੇ ਦੇਵੀਂ। ਜਦੋਂ ਉਹਨੂੰ ਉਹਦੇ ਨਾਲ ਤੂੰ ਹੱਥ ਮਿਲਾ ਲੇਗਾ, ਉਹਨੂੰ ਥੋੜ੍ਹੀ ਜਿਹੀ ਰਿਆਤ ਦੇਵੇਂਗਾ, ਖੁਸ਼ ਹੋ ਜਾਏਗਾ, ਫਿਰ ਤੇਰੀ ਮਦਦ ਕਰਨ ਵਾਸਤੇ ਵੀ ਤਿਆਰ ਹੋ ਜਾਏਗਾ। ਇਹਨਾਂ ਸਲਾਹ ਕਰਕੇ ਤੇ ਇੱਥੋਂ ਫੌਜ ਤੋਰ ਦਿੱਤੀ। ਉਧਰ ਸੂਹੇ ਨੇ ਜਾ ਕੇ ਖਬਰ ਦੇ ਦਿੱਤੀ, ਜਿਵੇਂ ਆਪਾਂ ਕੱਲ੍ਹ ਵਿਚਾਰਿਆ ਪਿਆਰਿਓ। ਵਜ਼ੀਰ ਗਿਆ ਫਿਰ ਰਾਜੇ ਕਟੋਚੀਏ ਦੇ ਕੋਲ ਕਿ ਰਾਜਨ ਇੱਦਾਂ ਆ ਕਿ ਜੰਮੂ ਤੋਂ ਅਲਫ ਖਾਂ ਜਿਹੜਾ ਬੜੀ ਭਾਰੀ ਫੌਜ ਲੈ ਕੇ ਸਾਡੇ ਤੇ ਹਮਲਾ ਕਰਨ ਆ ਰਿਹਾ, ਕਿਉਂਕਿ ਆਪਾਂ ਮਾਮਲੇ ਨਹੀਂ ਭਰੇ ਕਈ ਸਮਿਆਂ ਤੋਂ, ਤੇ ਉਹ ਹੁਣ ਮੈਨੂੰ ਸੂਹ ਮਿਲੀ ਆ ਕਿ ਹੋਰ ਪਾਸੇ ਨਹੀਂ, ਉਹਨੇ ਸਿੱਧਾ ਸਾਡੇ ਵੱਲ ਆਉਣਾ। ਰਾਜਾ ਕਹਿਣ ਲੱਗਾ ਕੋਈ ਨਹੀਂ, ਥੋੜ੍ਹੇ ਦਿਨ ਲੱਗਣੇ ਆ, ਤੈਨੂੰ ਕਾਹਲੀ ਕਾਹਦੀ ਆ, ਥੋੜ੍ਹੀ ਆਪਾਂ ਤਿਆਰੀ ਕਰ ਲਵਾਂਗੇ ਉਹਨਾਂ ਦੇ ਆਉਣ ਦੀ, ਜਦੋਂ ਆਉਣਗੇ ਤੇ ਆਪਾਂ ਤਿਆਰੀ ਕਰਕੇ ਰੋਕਾਂਗੇ ਜੰਗ ਹੋਣ ਤੋਂ। ਪਰ ਵਜ਼ੀਰ ਕਹਿਣ ਲੱਗਾ ਰਾਜਨ ਮੈਨੂੰ ਖਬਰ ਮਿਲੀ ਆ ਕਿ ਸ਼ਾਇਦ ਹੋ ਸਕਦਾ ਉਹ ਕੱਲ੍ਹ ਤੜਕੇ ਸਵੇਰੇ ਆਣ ਕੇ ਸਾਨੂੰ ਘੇਰਾ ਪਾ ਲੈਣ ਤੋਪਾਂ ਦੇ ਨਾਲ, ਇਸ ਕਰਕੇ ਮੈਂ ਸਮਝਿਆ ਕਿ ਹੁਣੇ ਜ਼ਰੂਰੀ ਆਉਣਾ ਚਾਹੀਦਾ। ਰਾਜਾ ਕਹਿੰਦਾ ਬਖਸ਼ੀ ਨੂੰ ਤੇ ਦੀਵਾਨ ਨੂੰ ਬੁਲਾਓ, ਜਿਹੜੇ ਉੱਥੇ ਮਦਦਗਾਰ ਹੁੰਦੇ ਆ ਰਾਜੇ ਦੇ, ਜਿਵੇਂ ਵਜ਼ੀਰ ਮਦਦ ਕਰਦਾ ਇੱਦਾਂ ਇਹ ਵੀ ਮਦਦ ਕਰਨ ਵਾਲੇ ਹੁੰਦੇ ਨੇ। ਬੁਲਾ ਲਿਆ। ਹੁਣ ਇਕੱਠੇ ਸਲਾਹ ਮਸ਼ਵਰਾ ਕਰਦੇ ਨੇ ਹੁਣ ਇਹਦਾ ਹੱਲ ਕੀ ਕੱਢਿਆ ਜਾਵੇ। ਭੀਮ ਚੰਦ ਜਿਹੜਾ ਏ ਉਹਦੀ ਤੇ ਕਟੋਚੀਏ ਕਾਂਗੜ ਦੇ ਰਾਜੇ ਦੇ ਜਰਾ ਵੀ ਬਣਦੀ ਨਹੀਂ ਹੈ, ਆਪਸ ਵਿੱਚ ਭਰਾ ਹੀ ਨੇ ਸਾਰੇ ਰਾਜੇ, ਹੈ ਭਰਾ ਨੇ, ਪਰ ਪਿਆਰਿਓ ਆਪਸ ਵਿੱਚ ਬਣਦੀ ਕੋਈ ਨਹੀਂ ਇਹਨਾਂ ਦੀ। ਸਲਾਹਾਂ ਇੱਦਾਂ ਦੀਆਂ ਕਰਦੇ ਨੇ, ਵੇਖੋ ਕਹਿੰਦੇ ਨੇ ਕਿ ਇੱਦਾਂ ਕੀਤਾ ਜਾਵੇ, ਆਪਾਂ ਭੀਮ ਚੰਦ ਨੂੰ ਆਪਣੇ ਨਾਲ ਰਲਾ ਤੇ ਸਕਦੇ ਨਹੀਂ, ਉਹਨੇ ਨਾ ਹੀ ਸਾਡੇ ਨਾਲ ਰਲਣਾ, ਉਹ ਵੀ ਸਾਡਾ ਵੈਰੀ ਹੈ, ਭਰਾ ਸਾਡਾ ਵੈਰੀ ਹੈ, ਤੇ ਇੱਧਰੋਂ ਅਲਫ ਖਾਂ ਵੀ ਸਾਡਾ ਵੈਰੀ ਬਣ ਕੇ ਸਾਡੇ ਤੇ ਚੜ੍ਹਾਈ ਕਰਨ ਆ ਰਿਹਾ, ਤੇ ਆਪਾਂ ਕਿਉਂ ਨਾ ਇਹਨਾਂ ਦੋਨਾਂ ਨੂੰ ਆਪਸ ਵਿੱਚ ਲੜਾ ਦਈਏ। ਰਾਜਾ ਕਹਿੰਦਾ, ਇਹਨਾਂ ਦੋਨਾਂ ਨੂੰ ਦੁਸ਼ਮਣਾਂ ਨੂੰ ਆਪਸ ਵਿੱਚ ਲੜਾ ਦਾਂਗੇ ਤੇ ਅਸੀਂ ਪਿਛਾਂਹ ਹੋ ਜਾਵਾਂਗੇ। ਜੇ ਭੀਮ ਚੰਦ ਗਿਆ ਤਾਂ ਵੀ ਸਾਨੂੰ ਫਾਇਦਾ, ਜੇ ਅਲਫ ਖਾਂ ਮਾਰਿਆ ਗਿਆ ਤੇ ਤਾਂ ਵੀ ਸਾਨੂੰ ਫਾਇਦਾ। ਪਰ ਫਿਰ ਇੱਕ ਵਜ਼ੀਰ ਨੇ ਵਿੱਚੋਂ ਸਲਾਹ ਦਿੱਤੀ, ਕਹਿਣ ਲੱਗਾ, ਜੀ ਭਰਾ ਜੇਕਰ ਰੁੱਸਿਆ ਹੋਵੇ ਤੇ ਉਹਨੂੰ ਦੁਸ਼ਮਣ ਹੱਥੋਂ ਮਰਾਉਣਾ ਕੋਈ ਚੰਗੀ ਗੱਲ ਨਹੀਂ ਹੈਗੀ। ਇਸ ਕਰਕੇ ਭੀਮ ਚੰਦ ਨੂੰ ਮਰਵਾ ਦੇਣਾ ਕੋਈ ਵਧੀਆ ਗੱਲ ਮੈਨੂੰ ਨਹੀਂ ਲੱਗਦੀ। ਬਾਕੀ ਤੁਸੀਂ ਰਾਜਾ ਹੋ, ਜਿਵੇਂ ਤੁਸੀਂ ਕਹੋਗੇ ਉਦਾਂ ਹੋ ਜਾਏਗਾ, ਪਰ ਮੈਨੂੰ ਇਹ ਲੱਗਦਾ ਕਿ ਆਪਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਇੱਕ ਵਾਰੀ ਕਹਿਲੂਰਪਤੀ ਭੀਮ ਚੰਦ ਕੋਲੋਂ ਆਪਾਂ ਇੱਕ ਵਾਰੀ ਸਲਾਹ ਲੈ ਲਈ, ਸ਼ਾਇਦ ਉਹ ਸਾਡੇ ਨਾਲ ਰਲ ਜਾਵੇ। ਇੱਕ ਸਲਾਹ ਇਹਨਾਂ ਨੇ ਇਹ ਕਰ ਲਈ ਕਿ ਰਾਜੇ ਬਾਕੀ ਦੇ ਜਿਹੜੇ ਨੇ ਉਹਨਾਂ ਨੂੰ ਮਿਲਾ ਲੈਂਦੇ ਆ। ਦੂਜੀ ਸਲਾਹ ਇਹ ਕੀਤੀ ਕਿ ਅਲਫ ਖਾਂ ਆਉਂਦਾ ਹੈ ਤੇ ਕਿਉਂ ਨਾ ਉਹਦੇ ਨਾਲ ਗੰਢ ਤੁੱਪ ਕਰ ਲੈਂਦੇ ਆ ਬਾਹਰੋਂ ਬਾਹਰੀ। ਸਲਾਹ ਕਰਕੇ ਤੇ ਪਿਆਰੇ ਜਿਵੇਂ ਅਲਫ ਖਾਂ ਨੇ ਥੋੜ੍ਹੀ ਜਿਹੀ ਦੂਰੀ ਤੇ ਕਾਂਗੜ ਆਣ ਕੇ ਥੋੜ੍ਹੀ ਜਿਹੀ ਦੂਰੀ ਤੇ ਟਿਕਾਣਾ ਕੀਤਾ ਆਪਣਾ ਫੌਜ ਦਾ, ਇਹਨਾਂ ਦਾ ਵਜ਼ੀਰ ਗਿਆ, ਜਾ ਕੇ ਉਹਨੂੰ ਜਦੋਂ ਮਿਲਿਆ ਅਲਫ ਖਾਂ ਨੂੰ, ਉਹਨੇ ਸੁੱਖ ਸਾਂਦ ਪੁੱਛੀ ਅਲਫ ਖਾਂ ਨੇ ਵੀ ਆਓ, ਤੁਹਾਡੇ ਰਾਜੇ ਦਾ ਕੀ ਹਾਲ ਆ, ਤੁਹਾਡਾ ਰਾਜ ਭਾਗ ਕਿਵੇਂ ਚੱਲਦਾ, ਤੁਹਾਡੇ ਬੱਚਿਆਂ ਦਾ ਕੀ ਹਾਲ ਆ, ਇੱਦਾਂ ਆਪਸ ਵਿੱਚ ਗੱਲਾਂ ਕਰਦੇ ਨੇ। ਇਹਨੇ ਵੀ ਕਿਹਾ, ਜੀ ਸਭ ਕੁਝ ਪਰਮਾਤਮਾ ਦੀ ਕਿਰਪਾ ਦੇ ਨਾਲ ਠੀਕ ਆ, ਤੁਸੀਂ ਦੱਸੋ ਕਿਵੇਂ ਆਉਣਾ ਹੋਇਆ। ਉਹ ਕਹਿਣ ਲੱਗਾ, ਤੁਹਾਨੂੰ ਪਤਾ ਹੈ ਅਸੀਂ ਕਿਉਂ ਆਈਦਾ, ਅਸੀਂ ਤੁਹਾਡੇ ਕੋਲੋਂ ਮਾਮਲਾ ਲੈਣ, ਖਿਰਾਜ ਲੈਣ ਵਾਸਤੇ ਆਏ ਆ, ਸਾਨੂੰ ਮਾਮਲਾ ਚਾਹੀਦਾ। ਉਹ ਕਹਿਣ ਲੱਗਾ, ਵੇਖੋ ਜੀ, ਮੈਂ ਕੋਈ ਘੁਮਾ ਕੇ ਗੱਲ ਨਹੀਂ ਕਰਾਂਗਾ, ਸਾਡੇ ਇੱਥੇ ਪੈ ਗਿਆ ਕਾਲ, ਇਸ ਕਰਕੇ ਸਾਡੇ ਕੋਲ ਜੋ ਹੋਇਆ ਅਸੀਂ ਤੁਹਾਨੂੰ ਦੇ ਦਿੰਦੇ ਆ ਤੇ ਉਹ ਤੋਂ ਵੱਧ ਅਸੀਂ ਕੁਝ ਨਹੀਂ ਦੇ ਸਕਦੇ, ਜੇਕਰ ਤੁਸੀਂ ਉਹ ਲੈਣਾ। ਤੇ ਅੱਗੋਂ ਪਿਆਰਿਓ ਅਲਫ ਖਾਂ ਕਹਿਣ ਲੱਗਾ, ਠੀਕ ਆ ਜੀ, ਜੋ ਤੁਸੀਂ ਦਿਓਗੇ ਅਸੀਂ ਵੀ ਉਹੀ ਲੈਣਾ, ਉਹ ਤੋਂ ਵੱਧ ਨਹੀਂ, ਕਿਉਂਕਿ ਉਹ ਤੇ ਚਾਹੁੰਦਾ ਸੀ ਮੈਂ ਹੱਥ ਮਿਲਾ ਲਵਾਂ। ਤੇ ਇਧਰੋਂ ਇਹ ਰਾਜਾ ਕਟੋਚੀ ਦਾ ਵਜ਼ੀਰ ਵੀ ਆਇਆ ਹੱਥ ਮਿਲਾਉਣੀ ਹੈ, ਦੋਨੋਂ ਹੱਥ ਮਿਲਾ ਕੇ ਰਲਣਾ ਚਾਹੁੰਦੇ ਸਨ, ਕਿਉਂਕਿ ਅਲਫ ਖਾਂ ਨੂੰ ਪਤਾ ਸੀ ਮੇਰੇ ਕੋਲ ਵੀ ਫੌਜ ਘੱਟ ਆ, ਪਹਾੜੀ ਰਾਜਿਆਂ ਦੀ ਤਾਕਤ ਵੱਧ ਆ। ਉਹ ਚਾਹੁੰਦਾ ਸੀ ਇੱਕ ਦੋ ਰਾਜਿਆਂ ਨੂੰ ਆਪਣੇ ਵੱਲ ਕਰ ਲਵਾਂ ਪਾੜ ਕੇ। ਤੇ ਰਾਜਾ ਇਹ ਜਿਹੜਾ ਕਟੋਚੀਆ ਚਾਹੁੰਦਾ ਸੀ ਕਿ ਅਸੀਂ ਅਲਫ ਖਾਂ ਦੇ ਨਾਲ ਰਲ ਜਾਂਦੇ ਹਾਂ, ਸਾਨੂੰ ਮਾਮਲਾ ਨਾ ਭਰਨਾ ਪਵੇਗਾ, ਦੂਜੇ ਰਾਜੇ ਨੂੰ ਫਸਾ ਦਿੰਦੇ। ਇੱਦਾਂ ਇਹ ਪਿਆਰਿਓ ਗੁਲਾਮ ਹੁੰਦੇ ਸੀ, ਜਦੋਂ ਆਪਸ ਵਿੱਚ ਇਹਨਾਂ ਦੇ ਈਰਖਾ ਪੈਦਾ ਹੋ ਜਾਂਦੀ ਸੀ, ਆਪਣਾ ਇਕੱਲੇ ਦਾ ਫਾਇਦਾ ਸੋਚਣਾ, ਦੂਜੇ ਦਾ ਨਹੀਂ, ਦੂਜੇ ਦਾ ਨੁਕਸਾਨ ਵੀ ਕਰਾ ਦੇਣਾ ਆਪਣੇ ਫਾਇਦੇ ਲਈ। ਹੁਣ ਇਹ ਵਜ਼ੀਰ ਕਹਿਣ ਲੱਗਾ, ਮੈਂ ਉਹ ਜੋ ਕੋਈ ਦੇਵਾਂਗਾ ਤੁਹਾਨੂੰ ਲੈਣਾ ਪੈਣਾ। ਉਹ ਕਹਿੰਦਾ, ਠੀਕ ਆ, ਪਰ ਤੁਹਾਨੂੰ ਜੇਕਰ ਮੈਂ ਤੁਹਾਡੀ ਇਹ ਗੱਲ ਮੰਨ ਲੈਂਦਾ ਕਿ ਤੁਸੀਂ ਮੈਨੂੰ ਜੋ ਦੋਗੇ ਮੈਂ ਉਹ ਲੈ ਲੈਂਦਾ, ਇਹਦੇ ਵਿੱਚ ਮੇਰਾ ਤੁਸੀਂ ਕੀ ਫਾਇਦਾ ਕਰੋਗੇ? ਵਜ਼ੀਰ ਕਹਿਣ ਲੱਗਾ, ਜੀ ਅਸੀਂ ਤੁਹਾਡੇ ਨਾਲ ਹੱਥ ਮਿਲਾ ਲੈਂਦੇ ਹਾਂ, ਬਾਕੀ ਦੇ ਰਾਜੇ ਜਿਹੜੇ ਨੇ ਉਹਨਾਂ ਕੋਲੋਂ ਜਦੋਂ ਤੁਸੀਂ ਖਿਰਾਜ ਲੈਣ ਜਾਓਗੇ ਅਸੀਂ ਤੁਹਾਡੀ ਮਦਦ ਕਰਾਂਗੇ, ਤੁਹਾਨੂੰ ਸਾਰਾ ਭੇਦ ਦੇ ਦੇਵਾਂਗੇ, ਤੁਹਾਡੇ ਨਾਲ ਆਪਣੇ ਸਿਪਾਹੀ ਜਿਹੜੇ ਨੇ ਫੌਜ ਵੀ ਦੇਵਾਂਗੇ, ਤੇ ਨਾਲ ਇੱਕ ਹੋਰ ਰਾਜਾ ਜਿਹੜਾ ਹੈ ਬਿੱਜੜ ਵਾਲੀਆ ਜਿਹੜਾ ਉਹ ਵੀ ਤੁਹਾਡੇ ਨਾਲ ਰਲਾ ਦਾਂਗੇ, ਦਿਆਲ ਚੰਦ, ਉਹ ਵੀ, ਤੇ ਅਸੀਂ ਤੁਹਾਡੇ ਨਾਲ ਹੋ ਕੇ ਹਮਾਇਤ ਕਰਾਂਗੇ ਤੁਹਾਡੀ, ਪਰ ਸ਼ਰਤ ਸਾਡੀ ਇਹ ਹੈ ਕਿ ਤੁਸੀਂ ਸਾਡੇ ਕੋਲੋਂ ਅੱਧਾ ਖਿਰਾਜ ਲੈਣਾ, ਅੱਧਾ ਸਾਨੂੰ ਮਾਫ ਕਰ ਦੇਣਾ। ਉਹ ਕਹਿੰਦਾ, ਠੀਕ ਆ। ਇਹਨਾਂ ਨੇ ਹੁਣ ਆਪਸ ਵਿੱਚ ਪਿਆਰਿਓ ਗੰਢ ਤੁੱਪ ਕਰਕੇ ਸਲਾਹ ਕਰ ਲਈ। ਵਜ਼ੀਰ ਇਹਨੂੰ ਨਾ ਰਾਜੇ ਨੂੰ ਸਾਈਡ ਤੇ ਲੈ ਗਿਆ, ਇਹਨੂੰ ਅਲਫ ਖਾਨ ਨੂੰ ਸਾਈਡ ਤੇ ਲੈ ਗਿਆ ਤੇ ਕਹਿਣ ਲੱਗਾ, ਜੀ ਇਹ ਗੱਲ ਇੱਦਾਂ ਏ, ਮੈਂ ਚਾਹੁੰਦਾ, ਅਸੀਂ ਚਾਹੁੰਦੇ ਹਾਂ ਕਿ ਭੀਮ ਚੰਦ ਜਿਹੜਾ ਮਾਰਿਆ ਜਾਵੇ, ਉਹ ਜਿੰਦਾ ਨਾ ਰਵੇ।
ਤੇ ਹੋਰ ਇੱਕ ਗੱਲ ਦੱਸ ਦਿੰਦੇ ਹਾਂ, ਸਭ ਤੋਂ ਪਹਿਲਾਂ ਹਮਲਾ ਭੀਮ ਚੰਦ ਤੇ ਕਰਿਓ, ਸਭ ਤੋਂ ਵੱਡਾ ਰਾਜਾ ਉਹੀ ਹੈ। ਤੇ ਜੇਕਰ ਉਹ ਰਾਜਾ ਤੁਸੀਂ ਜਿੱਤ ਲਿਆ, ਉਹਨੇ ਚੁੱਪਚਾਪ ਚੁੱਪ ਚਪੀਤੇ ਤੁਹਾਨੂੰ ਖਿਰਾਜ ਦੇ ਦਿੱਤਾ, ਤੇ ਕੋਈ ਰਾਜਾ ਅੜੇਗਾ ਨਹੀਂ, ਬਾਕੀਆਂ ਨੇ ਆਪਣੇ ਆਪ ਤੁਹਾਨੂੰ ਸਭ ਕੁਝ ਦੇ ਦੇਣਾ। ਭੀਮ ਚੰਦ ਤੇ ਪਹਿਲਾ ਹਮਲਾ ਕੀਤਾ ਜਾਵੇ। ਤੇ ਮੈਂ ਇੱਥੇ ਬੇਨਤੀ ਕਰ ਦੇਵਾਂ ਪਿਆਰਿਓ, ਜੋ ਆਪਾਂ ਇਤਿਹਾਸ ਪਿੱਛੇ ਵਿਚਾਰਿਆ ਕਿ ਭੀਮ ਚੰਦ ਦੀ ਮਿੱਤਰਤਾ ਹੋ ਗਈ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ। ਉਹਨੇ ਗੁਰੂ ਘਰ ਵਿੱਚ ਆਣ ਕੇ ਖਿਮਾ ਮੰਗ ਲਈ ਹੈ ਭੰਗਾਣੀ ਦੇ ਜੰਗ ਦੀ, ਆਪਣੀਆਂ ਗਲਤੀਆਂ ਦੀ ਖਿਮਾ ਮੰਗੀ, ਤੇ ਗੁਰੂ ਘਰ ਐਸਾ ਇਹ ਬਖਸ਼ਣਹਾਰਾ, ਇਹ ਬਖਸ਼ ਲੈਂਦਾ। ਤੇ ਪਿਆਰਿਓ, ਭੀਮ ਚੰਦ ਦਾ ਮਿਲਾਪ ਹੋ ਚੁੱਕਾ ਏ ਤੇ ਭੀਮ ਚੰਦ ਨੂੰ ਪਤਾ ਹੈ ਕਿ ਗੁਰੂ ਕਲਗੀਧਰ ਪਾਤਸ਼ਾਹ ਜੀ ਬੜੇ ਦਰਿਆ ਦਿਲੀ ਨੇ। ਇੱਥੇ ਹੁਣ ਇਹਨੇ ਆਖ ਦਿੱਤਾ ਵਜ਼ੀਰ ਨੇ ਅਲਫ ਖਾਨ ਨੂੰ ਕਿ ਤੁਸੀਂ ਭੀਮ ਚੰਦ ਤੇ ਹਮਲਾ ਕਰ ਦੇਵੋ। ਹੁਣ ਪਿਆਰਿਓ, ਇਹਨਾਂ ਨੇ ਸਲਾਹ ਕਰ ਲਈ ਤੇ ਅਲਫ ਖਾਨ ਜਿਹੜਾ ਮੰਨ ਗਿਆ, ਕਹਿੰਦਾ ਠੀਕ ਆ, ਤੁਹਾ ਤੁਸੀਂ ਹੁਣ ਮੇਰੀ ਮਦਦ ਕਰੋ, ਮੈਂ ਤੁਹਾਡੇ ਕੋਲੋਂ ਸਿਰਫ ਅੱਧਾ ਜਿਹੜਾ ਖਿਰਾਜ ਲਵਾਂਗਾ। ਉਹ ਪੱਤਰ ਜਿਹੜਾ ਲਿਖ ਲਿਆ ਕਿ ਅੱਧਾ ਇਹਨਾਂ ਨੇ ਖਿਰਾਜ ਲੈਣਾ ਮਾਮਲਾ ਤੇ ਅਸੀਂ ਵੀ ਇਹਨਾਂ ਦੀ ਮਦਦ ਕਰਾਂਗੇ, ਜਿਵੇਂ ਦਸਤਖਤ ਕਰ ਦਿੱਤੇ ਪੱਤਰ ਦੇ ਉੱਪਰ। ਉਧਰ ਭੀਮ ਚੰਦ ਰਾਜਾ ਨਾ ਜਿਹੜਾ, ਉਹਨੂੰ ਪਹਿਲਾਂ ਹੀ ਵਜ਼ੀਰ ਨੇ ਸੂਹ ਦਿੱਤੀ ਆਣ ਕੇ, ਜੀ ਪਤਾ ਲੱਗਾ ਏ, ਸਾਨੂੰ ਖਬਰ ਮਿਲੀ ਹੈ ਕਿ ਸਾਡੇ ਉੱਪਰ ਕੱਲ੍ਹ ਨੂੰ ਅਲਫ ਖਾਨ ਜਿਹੜਾ ਹੈ ਫੌਜ ਦੇ ਨਾਲ ਹਮਲਾ ਕਰ ਰਿਹਾ, ਤੇ ਕਟੋਚੀਆ ਜਿਹੜਾ ਕਾਂਗੜ ਦਾ ਰਾਜਾ ਏ ਤੇ ਨਾਲ ਜਿਹੜਾ ਬਿੱਜੜ ਵਾਲੀਆ ਜਿਹੜਾ ਰਾਜਾ ਦਿਆਲ ਚੰਦ ਹੈ, ਉਹ ਦੋਨੋਂ ਹੀ ਅਲਫ ਖਾਨ ਦੇ ਨਾਲ ਮਿਲ ਗਏ ਨੇ ਤੇ ਸਾਡੇ ਤੇ ਹਮਲਾ ਕਰਵਾ ਰਹੇ ਨੇ। ਵਜ਼ੀਰ ਕਹਿੰਦਾ, ਰਾਜਨ, ਮੈਨੂੰ ਇਹ ਲੱਗਦਾ ਹੈ ਕਿ ਸਾਡੇ ਸਾਰੇ ਭੇਤ ਜਿਹੜੇ ਨੇ ਜਾਂ ਸਾਡੇ ਤੇ ਹਮਲਾ ਕਰਨ ਦੀ ਸਲਾਹ ਜਿਹੜੀ ਹੈ ਇਹ ਕਟੋਚੀਏ ਨੇ ਦਿੱਤੀ, ਕਿਉਂਕਿ ਸਾਡੇ ਨਾਲ ਬੜੀ ਈਰਖਾ ਕਰਦਾ ਉਹ, ਉਹਦੀ ਸਾਡੇ ਨਾਲ ਬਣਦੀ ਨਹੀਂ, ਜ਼ਰੂਰ ਉਹੀ ਅਲਫ ਖਾਨ ਨੂੰ ਇੱਧਰ ਨੂੰ ਲੈ ਕੇ ਆ ਰਿਹਾ ਕੱਲ੍ਹ ਨੂੰ। ਤੇ ਪਿਆਰਿਓ, ਭੀਮ ਚੰਦ ਕਹਿਣ ਲੱਗਾ, ਗੱਲ ਕੀ ਹੈ, ਮੈਂ ਵੀ ਤੇ ਤੀਰ ਅੰਦਾਜ਼ ਹਾਂ, ਆਪਾਂ ਕਿਹੜਾ ਕਿਸੇ ਤੋਂ ਭੈ ਖਾਂਦੇ ਹਾਂ। ਜੇਕਰ ਉਹ ਜੰਗ ਕਰਨ ਆਉਣਗੇ ਤੇ ਸਭ ਤੋਂ ਪਹਿਲਾ ਤੀਰ ਜਿਹੜਾ ਮੇਰਾ ਉਹ ਕਟੋਚੀਏ ਦੇ ਛਾਤੀ ਵਿੱਚ ਮੈਂ ਮਾਰਾਂਗਾ, ਜਿਹਨੇ ਸਾਡੇ ਨਾਲ ਇਹ ਧਰੋਹ ਕਮਾਇਆ, ਮੈਂ ਪਹਿਲਾ ਤੀਰ ਉਹਨੂੰ ਮਾਰਾਂਗਾ। ਕਿਉਂਕਿ ਗੁੱਸੇ ਵਾਲਾ ਵੀ ਸੀ ਅੰਦਰੋਂ ਪਿਆਰਿਓ, ਬੜੇ ਗੁੱਸੇ ਦੇ ਨਾਲ ਕਹਿਣ ਲੱਗਾ, ਇੱਦਾਂ ਕਰ, ਸਾਰੇ ਜਿਹੜੇ ਰਾਜੇ ਨੇ ਇੱਕ ਵਾਰੀ ਪੱਤਰ ਭੇਜ ਦੇ ਜਿਹੜੇ ਸਾਡੀ ਮਦਦ ਕਰਨ ਆ ਸਕਦੇ, ਵੇਖ ਲਈਏ ਕਿੰਨੇ ਕੁ ਰਾਜੇ ਜਿਹੜੇ ਸਾਡੇ ਮਦਦ ਕਰਨਗੇ, ਇੱਕ ਵਾਰੀ ਪੱਤਰ ਭੇਜ ਦੇ। ਵਜ਼ੀਰ ਤੁਰਨ ਲੱਗਾ, ਪਰ ਤੁਰਦਿਆਂ ਤੁਰਦਿਆਂ ਨੇ ਆਪਣੇ ਕਦਮ ਰੋਕ ਲਏ। ਰਾਜਾ ਕਹਿੰਦਾ, ਮੈਂ ਕਹਿੰਦਾ ਜਲਦੀ ਕਰ ਤੇ ਤੂੰ ਰੁਕ ਗਿਆ। ਕਹਿਣ ਲੱਗਾ, ਜੀ ਮੇਰੇ ਮਨ ਵਿੱਚ ਇੱਕ ਵਿਚਾਰ ਆਈ ਹੈ, ਜੇ ਤੁਹਾਨੂੰ ਚੰਗੀ ਲੱਗੇ ਤੇ ਦੱਸ ਦੇਣਾ। ਰਾਜਾ ਪੁੱਛ ਰਿਹਾ, ਕੀ ਹੈ? ਭੀਮ ਚੰਦ ਕਹਿੰਦਾ, ਕੀ ਕਿਹੜੀ ਵਿਚਾਰ ਹੈ? ਵਜ਼ੀਰ ਕਹਿਣ ਲੱਗਾ, ਮੇਰੇ ਮਨ ਵਿੱਚ ਇਹ ਵਿਚਾਰ ਆਈ ਹੈ ਕਿ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਦਦ ਲਈ ਜਾਵੇ, ਉਹਨਾਂ ਦੀ ਸਲਾਹ ਲੈ ਲਈਏ। ਭੰਗਾਣੀ ਦੇ ਜੰਗ ਵਿੱਚ ਆਪਾਂ ਵੇਖਿਆ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸੁਚੱਜੇ ਢੰਗ ਦੇ ਨਾਲ ਥੋੜ੍ਹੀ ਜਿਹੀ ਫੌਜ ਦੇ ਨਾਲ ਹੀ ਸਾਡਾ ਜਿਹੜਾ ਸਾਡੀ ਹਾਰ ਕਰਾ ਦਿੱਤੀ। ਭੰਗਾਣੀ ਦਾ ਜੰਗ ਜਿਹੜਾ ਉਹਨਾਂ ਨੇ ਥੋੜ੍ਹੀ ਜਿਹੀ ਫੌਜ ਨਾਲ ਹੀ ਜਿੱਤ ਲਿਆ। ਉਹ ਬੜੇ ਤਕੜੇ ਯੁੱਧ ਨੀਤਕ ਨੇ।
ਤੇ ਉਹਨਾਂ ਦੀ ਸ਼ਖਸੀਅਤ ਜਿਹੜੀ ਆ ਬੜੀ ਮਹਾਨ ਹੈ। ਤੇ ਮੇਰਾ ਖਿਆਲ ਇਹ ਕਹਿੰਦਾ ਕਿ ਜੇਕਰ ਆਪਾਂ ਉਹਨਾਂ ਦੀ ਸਲਾਹ ਵੀ ਲੈ ਕੇ ਚੱਲ ਪਵਾਂਗੇ ਨਾ, ਮਦਦ ਕਰ ਦੇਣਗੇ ਸਾਡੀ, ਪਰ ਜੇ ਖਾਲੀ ਉਹਨਾਂ ਦੀ ਸਲਾਹ ਲੈ ਕੇ ਵੀ ਤੁਰ ਪਏ ਤੇ ਆਪਾਂ ਹਾਰਾਂਗੇ ਨਹੀਂ, ਆਪਾਂ ਨੂੰ ਘਾਟਾ ਨਹੀਂ ਪਵੇਗਾ ਜੇਕਰ ਗੁਰੂ ਗੋਬਿੰਦ ਸਿੰਘ ਜੀ ਦੀ ਆਪਾਂ ਸਲਾਹ ਲੈ ਲਈਏ। ਤੇ ਜੇ ਤੁਸੀਂ ਕਹੋ ਤੇ ਮੈਂ ਮਦਦ ਲੈਣ ਵਾਸਤੇ ਇੱਕ ਵਾਰੀ ਅਨੰਦਪੁਰ ਜਾ ਆਉਣਾ। ਤੇ ਪਿਆਰਿਓ, ਉਹਨੇ ਆਖਿਆ, ਕਹਿੰਦਾ ਇੱਦਾਂ ਕਰੋ ਫਿਰ ਜਾਓ, ਤੇ ਇੱਕ ਦੋ ਰਾਜੇ ਜਿਹੜੇ ਨੇ ਨਾਲ ਲੈ ਲੈਣਾ। ਵਜ਼ੀਰ ਕਹਿੰਦਾ ਮੈਂ ਚਲਿਆ ਜਾਂਦਾ। ਇਹਨੇ ਇਧਰੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਜਾਣਾ ਕੀਤਾ ਤੇ ਉਧਰੋਂ ਗੁਰੂ ਪਾਤਸ਼ਾਹ ਜੀ ਦਾ ਜਿਹੜਾ ਦੀਵਾਨ ਆ, ਵਜ਼ੀਰ ਆ, ਉਹ ਸਿੱਖ ਆਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਸ ਪਾਤਸ਼ਾਹ ਜੀ ਦੇ ਕੋਲ। ਸਤਿਗੁਰੂ ਦੀਵਾਨ ਖਾਨੇ ਦੇ ਵਿੱਚ ਬਿਰਾਜਮਾਨ ਸਨ। ਆਣ ਕੇ ਦੱਸਿਆ ਦੀਵਾਨ ਦੀਵਾਨ ਨੇ, ਵਜ਼ੀਰ ਨੇ ਕਿ ਮਹਾਰਾਜ ਸੱਚੇ ਪਾਤਸ਼ਾਹ, ਸੂਹ ਮਿਲੀ ਹੈ ਕਿ ਅਲਫ ਖਾਨ ਜਿਹੜਾ ਏ ਉਹ ਮਹਾਰਾਜ ਚੜ੍ਹਾਈ ਕਰਕੇ ਆ ਗਿਆ ਰਾਜਿਆਂ ਦੇ ਉੱਪਰ, ਤੇ ਰਾਜੇ ਬਹੁਤੇ ਤਾਂ ਭੈ ਵਿੱਚ ਡਰਨ ਲੱਗ ਪਏ ਨੇ ਹੁਣ। ਤੇ ਮਹਾਰਾਜ ਜਿਹੜਾ ਕਾਂਗੜ ਦਾ ਰਾਜਾ ਕਟੋਚੀਆ ਏ ਤੇ ਦਿਆਲ ਚੰਦ ਰਾਜਾ ਜਿਹੜਾ ਏ ਮਹਾਰਾਜ, ਉਹ ਦੋਨੋਂ ਹੀ ਅਲਫ ਖਾਨ ਦੇ ਨਾਲ ਮਿਲ ਵੀ ਗਏ ਨੇ। ਆਪਣਾ ਸਿਰਫ ਇਹ ਮਹਾਰਾਜ ਆਪਣੀ ਜ਼ਮੀਰ ਨੂੰ ਵੇਚ ਦਿੰਦੇ ਆ ਲੋਕ। ਤੇ ਸੱਚੇ ਪਾਤਸ਼ਾਹ, ਮੇਰੀ ਬੇਨਤੀ ਇਹ ਹੈ ਕਿ ਭੀਮ ਚੰਦ ਜਿਹੜਾ ਏ ਉਹਦਾ ਵਜ਼ੀਰ ਸਾਡੇ ਕੋਲ ਆ ਰਿਹਾ, ਮੈਨੂੰ ਸੂਹ ਮਿਲ ਗਈ ਹੈ, ਤੁਹਾਡੀ ਮਦਦ ਲੈਣ ਵਾਸਤੇ ਆ ਰਿਹਾ ਮਹਾਰਾਜ ਸੱਚੇ ਪਾਤਸ਼ਾਹ ਜੀ। ਕਿਉਂਕਿ ਸਾਰੀ ਖਬਰ ਜਿਹੜੇ ਗੁਰਸਿੱਖ ਜਿਹੜੇ ਨੇ ਕਲਗੀਧਰ ਪਿਤਾ ਜੀ ਨੂੰ ਸੁਣਾ ਦਿੰਦੇ ਸੀ ਪਹਿਲਾਂ ਹੀ ਕਿ ਮਹਾਰਾਜ ਸੱਚੇ ਪਾਤਸ਼ਾਹ ਆ ਆ ਸੰਸਾਰ ਦੇ ਵਿੱਚ ਵਰਤ ਰਿਹਾ। ਵੈਸੇ ਤੇ ਤੋਜੀ ਨੇ, ਸਤਿਗੁਰੂ ਅੰਤਰਜਾਮੀ ਨੇ, ਜਾਣਦੇ ਨੇ, ਪਰ ਗੁਰੂ ਸਾਹਿਬ ਇਦਾਂ ਵਿਚਰਦੇ ਸਨ ਸਾਡੇ ਵਿੱਚ ਜਿਵੇਂ ਸਾਡੇ ਵਰਗੇ ਹੁੰਦੇ ਨੇ, ਇਦਾਂ ਰਹਿੰਦੇ ਸਾਡੇ ਵਿੱਚ ਇਦਾਂ ਸਨ। ਤੇ ਪਿਆਰਿਓ, ਮਹਾਰਾਜ ਪਾਤਸ਼ਾਹ ਜੀ ਨੇ ਆਖਿਆ ਹੋਰ ਵੀ ਕੋਈ ਨਾਲ ਆ ਰਿਹਾ ਜੀ? ਹਾਂ, ਦੋ ਰਾਜੇ ਹੋਰ ਵੀ ਉਹਨਾਂ ਦੇ ਨਾਲ ਆ ਰਹੇ ਨੇ ਵਜ਼ੀਰ ਦੇ ਨਾਲ। ਤੇ ਪਾਤਸ਼ਾਹ ਕਹਿਣ ਲੱਗੇ ਕੀ ਕੀਤਾ ਜਾਣਾ ਚਾਹੀਦਾ? ਉਹਨੂੰ ਵਜ਼ੀਰ ਨੂੰ, ਸਿੱਖ ਨੂੰ ਆਖਿਆ ਕਿ ਕੀ ਕਰੀਏ ਹੁਣ ਆਪਾਂ? ਤੇ ਉਹਨੇ ਅੱਗੋਂ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਬੀਓ ਪੂਛ ਨਾ ਮਸਲਤ ਧਰੈ, ਜੋ ਕਿਛ ਕਰੈ ਸੋ ਆਪੇ ਕਰੈ। ਮਹਾਰਾਜ, ਮੈਂ ਨਿਮਾਣਾ ਜਿਹਾ ਕੌਣ ਹੁੰਦਾ ਤੁਹਾਨੂੰ ਸਲਾਹ ਦੇਣ ਵਾਲਾ, ਤੁਸੀਂ ਦੱਸੋ ਕਿ ਅਸੀਂ ਕੀ ਕਰੀਏ। ਸੱਚੇ ਪਾਤਸ਼ਾਹ, ਜਿਵੇਂ ਤੁਹਾਡੇ ਬਚਨ ਮੁਖ ਤੋਂ ਨਿਕਲ ਜਾਣਗੇ ਉਦਾਂ ਹੀ ਹੋਵੇਗਾ, ਤੁਸੀਂ ਸਾਨੂੰ ਦੱਸੋ ਕਿ ਅਸੀਂ ਕੀ ਕਰੀਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਰਮਾਇਆ, ਪਾਤਸ਼ਾਹ ਆਖਣ ਲੱਗੇ ਭੀਮ ਚੰਦ ਜਿਹੜਾ ਸਾਡੇ ਕੋਲ ਇੱਥੇ ਸਾਨੂੰ ਮਿਲਣ ਵੀ ਆਇਆ, ਉਹਨੇ ਆਪਣੀਆਂ ਗਲਤੀਆਂ ਜਿਹੜੀਆਂ ਮੰਨ ਲਈਆਂ ਕਿ ਸਾਡੇ ਤੋਂ ਭੁੱਲਾਂ ਹੋਈਆਂ ਨੇ, ਸਾਡੇ ਨਾਲ ਉਹਨੇ ਮਿੱਤਰਤਾ ਬਣਾਈ ਹੈ, ਤੇ ਜਿਵੇਂ ਉਹ ਸਾਨੂੰ ਕਹਿ ਕੇ ਗਿਆ ਹੁਣ ਉਵੇਂ ਹੀ ਚੱਲਦਾ ਏ, ਗਲਤ ਨਹੀਂ ਕਰਦਾ। ਇਸ ਕਰਕੇ ਸੱਚੇ ਪਾਤਸ਼ਾਹ ਕਹਿਣ ਲੱਗੇ ਜੇਕਰ ਉਹ ਸਾਡੀ ਮਦ ਸਾਡੀ ਮਦਦ ਲੈਣ ਵਾਸਤੇ ਆਉਂਦੇ ਵੀ ਨੇ ਤੇ ਜੇਕਰ ਆਪਾਂ ਆਪਣਾ ਰਾਹ ਵੇਖਦੇ ਆ, ਧਾਰਮਿਕ ਪੱਖ ਤੋਂ ਵੇਖਦੇ ਆ, ਤੇ ਮਹਾਰਾਜ ਕਹਿਣ ਲੱਗੇ ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਪਾਤਸ਼ਾਹ ਕਹਿਣ ਲੱਗੇ ਜਿਹੜਾ ਕਟੋਚੀਆ ਕਾਂਗੜ ਦਾ ਰਾਜਾ ਏ ਉਹ ਡਰ ਦਾ ਮਾਰਾ, ਭੈ ਦਾ ਮਾਰਾ ਆਪਣਿਆਂ ਨੂੰ ਮਰਵਾਉਣ ਵਾਸਤੇ ਤਿਆਰ ਹੋ ਗਿਆ, ਆਪਣੇ ਦੂਜੇ ਭਾਈਆਂ ਨੂੰ, ਰਾਜਿਆਂ ਨੂੰ ਮਰਵਾਉਣ ਵਾਸਤੇ ਤਿਆਰ ਹੋ ਗਿਆ, ਅਲਫ ਖਾਂ ਦੇ ਨਾਲ ਜਾ ਕੇ ਮਿਲ ਗਿਆ।
ਤੇ ਬੇਵਜ੍ਹਾ ਹੀ ਜਿਹੜੇ ਮਾਮਲੇ ਜਾਂ ਖਿਰਾਜ ਮੰਗਣੇ, ਧੱਕਾ ਕਿਸੇ ਦੇ ਨਾਲ ਕਰਨਾ, ਮਹਾਰਾਜ ਕਹਿੰਦੇ ਇਹ ਤਾਂ ਸਾਡੇ ਤੋਂ ਬਿਲਕੁਲ ਨਹੀਂ ਵੇਖਿਆ ਜਾਂਦਾ। ਇਸ ਕਰਕੇ ਪਾਤਸ਼ਾਹ ਕਹਿਣ ਲੱਗੇ, ਜੇਕਰ ਆਪਾਂ ਭੀਮ ਚੰਦ ਦਾ ਸਾਥ ਦਿੰਦੇ ਆ ਤੇ ਧਰਮ ਦੀ ਗੱਲ ਹੋਏਗੀ, ਚੰਗਾ ਹੋਵੇਗਾ। ਮਹਾਰਾਜ ਕਹਿਣ ਲੱਗੇ, ਜੇ ਆਪਾਂ ਆਪਣੇ ਪੱਖ ਤੋਂ ਵੀ ਵੇਖਦੇ ਹਾਂ, ਜੋ ਮਦਦ ਮੰਗਣ ਆਂਦਾ ਏ, ਇਹ ਨਹੀਂ ਪਿਆਰੇ ਕੋ ਕੋਈ ਵੀ ਤੁਰ ਮੂੰਹ ਚੱਕ ਕੇ ਤੁਰ ਆਉਂਦਾ ਸੀ ਤੇ ਮਹਾਰਾਜ ਉਹਦੀ ਮਦਦ ਕਰ ਦਿੰਦੇ ਸੀ। ਪਾਤਸ਼ਾਹ ਜੀ ਸਹੀ ਗਲਤ ਵੀ ਵੇਖਦੇ ਨੇ, ਇਹ ਨਹੀਂ ਕਿ ਜਾਣੇ ਖਣੇ ਦੀ ਮਦਦ ਆਉਂਦਾ ਏ। ਬਾਣੀ ਵਿੱਚ ਪਾਤਸ਼ਾਹ ਕਹਿੰਦੇ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਜਿਹੜਾ ਸ਼ਰਨ ਵਿੱਚ ਆ ਗਿਆ ਉਹਨੂੰ ਗਲ ਨਾਲ ਲਾਉਂਦੇ ਨੇ। ਪਰ ਜੇ ਕੋਈ ਗਲਤ ਤਰੀਕੇ ਦੀ ਮਦਦ ਮੰਗਣ ਆਉਂਦਾ ਹੈ ਨਾ ਪਿਆਰੇ, ਤੇ ਉਹਨੂੰ ਵੀ ਕਲਗੀਧਰ ਪਾਤਸ਼ਾਹ ਸਮਝਾ ਦਿੰਦੇ ਸਨ। ਇਸ ਕਰਕੇ ਇੱਥੇ ਇਸ ਗੁਰਸਿੱਖ ਦੇ ਵਿੱਚ ਨਾਲ ਗੁਰੂ ਸਾਹਿਬ ਨੇ ਵਿਚਾਰਾਂ ਕੀਤੀਆਂ ਨੇ ਕਿ ਜੇਕਰ ਆਪਾਂ ਉਹਦੀ ਮਦਦ ਕਰਦੇ ਹਾਂ ਤੇ ਚੰਗੀ ਗੱਲ ਆ, ਸਾਨੂੰ ਉਹਦੀ ਮਦਦ ਕਰ ਦੇਣੀ ਚਾਹੀਦੀ। ਸੋ ਪਿਆਰਿਓ, ਇਹ ਇਤਿਹਾਸ ਆ ਅੱਜ ਦੀ ਜੋ ਮੈਂ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਨੀ ਸੀ ਕਿ ਉਧਰੋਂ ਅਲਫ ਖਾਂ ਜਿਹੜਾ ਉਹਨੇ ਡੇਰਾ ਲਾ ਲਿਆ, ਰਾਜੇ ਦੋਨਾਂ ਰਾਜਿਆਂ ਨੂੰ ਨਾਲ ਲੈ ਕੇ, ਉਹਨਾਂ ਦੀ ਫੌਜ ਨੂੰ ਨਾਲ ਲੈ ਕੇ ਨਾਦੌਣ ਦੇ ਅਸਥਾਨ ਤੇ ਉੱਥੇ ਉਹਨਾਂ ਨੇ ਆਪਣੀ ਫੌਜ ਜਿਹੜੀ ਟਿਕਾ ਲਈ ਤੇ ਭੀਮ ਚੰਦ ਵੱਲ ਸੁਨੇਹਾ ਭੇਜ ਦਿੱਤਾ ਏ ਕਿ ਭੀਮ ਚੰਦ, ਕੱਲ੍ਹ ਤੱਕ ਸਾਡੇ ਕੋਲ ਪਹੁੰਚ ਜਾ ਤੇ ਸਾਡੀਆਂ ਦੋ ਦੋ ਗੱਲਾਂ ਨੂੰ ਮਨ ਵਿੱਚ ਵਸਾ ਲੈ। ਇੱਕ ਤਾਂ ਪਹਿਲੀ ਇਹ ਹੈ ਕਿ ਸਾਡਾ ਜਿਹੜਾ ਤਿੰਨ ਸਾਲ ਦਾ ਖਿਰਾਜ ਆ ਮਾਮਲਾ ਏ, ਉਹ ਭਰ ਦੇ ਚੁੱਪਚਾਪ ਤੇ ਅਸੀਂ ਤੈਨੂੰ ਕੁਝ ਨਹੀਂ ਕਵਾਂਗੇ, ਤਿੰਨ ਸਾਲ ਦਾ ਖਿਰਾਜ ਭਰ ਦੇ, ਧਮਕੀ ਦਿੱਤੀ। ਤੇ ਜੇਕਰ ਤੂੰ ਖਿਰਾਜ ਭਰ ਦੇਂਗਾ ਤੇ ਤੈਨੂੰ ਕੁਝ ਨਹੀਂ ਕਵਾਂਗੇ। ਤੇ ਦੂਜੀ ਗੱਲ ਇਹ ਹੈ, ਜੇ ਤੂੰ ਸਾਡੀ ਗੱਲ ਨਹੀਂ ਮੰਨਦਾ, ਖਿਰਾਜ ਨਹੀਂ ਭਰਦਾ, ਤੇ ਫਿਰ ਜੰਗ ਲਈ ਤਿਆਰ ਹੋ ਜਾ, ਤੇਰੇ ਕੋਲੋਂ ਫਿਰ ਅਸੀਂ ਲੁੱਟ ਕੇ ਖੋਹ ਕੇ ਤੇਰੇ ਕੋਲੋਂ ਖਿਰਾਜ ਲੈ ਕੇ ਜਾਵਾਂਗੇ, ਤੇਰਾ ਰਾਜ ਭਾਗ ਜਿਹੜਾ ਸਾਰੇ ਲੁੱਟ ਲਵਾਂਗੇ। ਬੜੀਆਂ ਧਮਕੀਆਂ ਦਿੱਤੀਆਂ ਨੇ ਇਦਾਂ। ਹੁਣ ਜਦੋਂ ਇਹ ਧਮਕੀਆਂ ਨੂੰ ਪਹੁੰਚੀਆਂ, ਪਰ ਪਿਆਰਿਓ ਇਹ ਗੁੱਸੇ ਵਾਲਾ ਵੀ ਸੀ ਤੇ ਆਪਣੇ ਆਪ ਤੇ ਇਹਨੂੰ ਭਰੋਸਾ ਵੀ ਰਹਿੰਦਾ ਸੀ, ਤੇ ਵੱਡਾ ਭਰੋਸਾ ਇਹਨੂੰ ਇਹ ਸੀ ਕਿ ਹੁਣ ਕਲਗੀਧਰ ਪਾਤਸ਼ਾਹ ਜੀ ਦੀ ਸਲਾਹ, ਮਹਾਰਾਜ ਦੀ ਮਦਦ ਵੀ ਮਿਲ ਜਾਣੀ। ਇਸ ਕਰਕੇ ਪਿਆਰਿਓ ਉਹਨੂੰ ਡਰ ਨਹੀਂ ਆਇਆ, ਉਹਨੇ ਆਖ ਦਿੱਤਾ ਕਿ ਮੈਂ ਜੰਗ ਕਰਨ ਲਈ ਤਿਆਰ ਹਾਂ। ਹੁਣ ਪਿਆਰਿਓ ਜੰਗ ਜਿਹੜੀ ਆ ਉਹ ਹਾਲ ਆਪਾਂ ਕੱਲ੍ਹ ਨੂੰ ਜਿਹੜਾ ਹੈ ਵਿਸਤਾਰ ਦੇ ਨਾਲ ਵਾਚਣ ਦਾ ਯਤਨ ਕਰਾਂਗੇ, ਜਿੰਨੀ ਕੁ ਗੁਰੂ ਸਾਹਿਬ ਸੁਮੱਤ ਬਖਸ਼ਣ। ਸੋ ਮੇਰਾ ਮਨ ਮੇਰੇ ਮਨ ਵਿੱਚ ਇਹ ਸੀ ਕਿ ਸਾਨੂੰ ਸਮਝ ਪੈ ਜਾਵੇ ਕਿ ਗੱਲ ਹੋਈ ਕੀ ਹੈ, ਜਦੋਂ ਦੂਜੀ ਜੰਗ ਹੋਈ ਹੈ ਵਜ੍ਹਾ ਕੀ ਬਣੀ। ਅਲਫ ਖਾਂ ਮਾਮਲੇ ਗੁਰਾਉਣ ਆਇਆ, ਪਰ ਉਹਨੇ ਦੋ ਚਾਰ ਰਾਜਿਆਂ ਨੂੰ ਪਾੜ ਲਿਆ, ਆਪਣੇ ਵੱਲ ਦਾ ਕਰ ਲਿਆ। ਤੇ ਰਾਜੇ ਬੜੀ ਛੇਤੀ ਪਿਆਰਿਓ ਡਰਦੇ ਵੀ ਬੜੀ ਜਲਦੀ ਨੇ ਤੇ ਆਪਸ ਵਿੱਚ ਈਰਖਾ ਬਹੁਤ ਜ਼ਿਆਦਾ ਖਾਂਦੇ ਨੇ, ਆਪਸ ਵਿੱਚ ਹੀ ਪਾਟੇ ਰਹਿੰਦੇ ਨੇ। ਜਿਹੜੀ ਗੱਲ ਸ਼ੁਰੂ ਤੋਂ ਚੱਲੀ ਆ ਰਹੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਤੁਸੀਂ ਆਪਸ ਵਿੱਚ ਹੀ ਲੜਦੇ ਰਹਿੰਦੇ ਹੋ, ਤੁਹਾਨੂੰ ਚਾਹੀਦਾ ਮਿਲ ਕੇ ਰਹੋ ਤੇ ਪਰਜਾ ਨੂੰ ਵੀ ਮਿਲ ਮਿਲਾਓ, ਪਰਜਾ ਨੂੰ ਵੀ ਸੁਖੀ ਕਰੋ। ਪਰ ਪਿਆਰਿਓ ਆਪਸ ਵਿੱਚ ਹੀ ਲੜਦੇ ਨੇ। ਸੋ ਇਹ ਨਾਦੌਣ ਦੀ ਜੰਗ ਦਾ ਕਾਰਨ ਬਣਿਆ ਕਿ ਭੀਮ ਚੰਦ ਜਿਹੜਾ ਉਹਨੇ ਗੁਰੂ ਸਾਹਿਬ ਨੂੰ ਆਣ ਕੇ ਉਹਨੇ ਉਹਦੇ ਵਜ਼ੀਰ ਨੇ ਬੇਨਤੀ ਕੀਤੀ ਕਿ ਪਾਤਸ਼ਾਹ ਕੋਈ ਹੱਲ ਕੀਤਾ ਜਾਵੇ, ਸਾਡੀ ਇਸ ਤਬਾਹੀ ਜਿਹੜੀ ਸਾਡੀ ਤਬਾਹੀ ਹੋਣ ਲੱਗੀ ਹੈ ਤਾਂ ਸਾਡਾ ਬਚਾਅ ਤੁਸੀਂ ਕਰੋ। ਸੋ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਵਿਚਾਰ ਕੀਤੀ ਕਿ ਜੇਕਰ ਇਹਨਾਂ ਦਾ ਸਾਥ ਦਿੰਦੇ ਆ ਤੇ ਚੰਗੀ ਗੱਲ ਆ, ਧਰਮ ਦੇ ਪੱਖ ਤੋਂ ਵੀ ਚੰਗੀ ਗੱਲ ਆ, ਇਸ ਕਰਕੇ ਗੁਰੂ ਸਾਹਿਬ ਨੇ ਹਾਂ ਕੀਤੀ ਹੈ। ਤੇ ਕੱਲ੍ਹ ਨੂੰ ਆਪਾਂ ਵਿਚਾਰਾਂਗੇ ਕਿ ਜਦੋਂ ਵਜ਼ੀਰ ਇੱਥੇ ਗੁਰੂ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਆਇਆ ਤੇ ਕੀ ਗੱਲਾਂ ਹੋਈਆਂ ਨੇ, ਕਿਉਂਕਿ ਜਦੋਂ ਪਹੁੰਚਿਆ ਤੇ ਮਹਾਰਾਜ ਨੇ ਆਖਿਆ ਕਿ ਆਪਾਂ ਸਾਰਿਆਂ ਦੇ ਸਾਹਮਣੇ ਇਹ ਵਿਚਾਰ ਕਰਾਂਗੇ। ਉਹ ਬੇਸ਼ੱਕ ਆਉਂਦੇ ਨੇ ਇਸ ਤਰੀਕੇ ਦੇ ਨਾਲ ਕਿ ਖਬਰ ਬਾਹਰ ਨਾ ਜਾਵੇ। ਹੁਣ ਜਿਹੜਾ ਦੂਤ ਆਇਆ ਹੈ ਭੀਮ ਚੰਦ ਕੋਲ ਕਿ ਜਾਂ ਤੇ ਸਾਨੂੰ ਮਾਮਲੇ ਦੇ ਦਿਓ ਜਾਂ ਜੰਗ ਕਰਨ ਲਈ ਤਿਆਰ ਹੋ ਜਾਓ, ਉਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਅਜੇ ਉਹਨੇ। ਆਪਣਾ ਵਜ਼ੀਰ ਸਗੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਵੱਲ ਭੇਜ ਦਿੱਤਾ ਤੇ ਉਹਨੂੰ ਦੋ ਚਾਰ ਦਿਨਾਂ ਲਈ ਟਿਕਾ ਲਿਆ ਕਿ ਤੂੰ ਰੁਕ ਜਾ, ਤੈਨੂੰ ਤੇਰੀ ਸੇਵਾ ਪਾਣੀ ਕਰਦੇ ਆ, ਫਿਰ ਤੈਨੂੰ ਦੱਸਦੇ ਆ ਕਿ ਅਸੀਂ ਮਾਮਲਾ ਦੇਣਾ ਜਾਂ ਜੰਗ ਕਰਨੀ। ਸੋ ਉਹਦਾ ਉਹਦੇ ਉਹਦਾ ਧਿਆਨ ਰੱਖਣ ਵਾਸਤੇ ਵੀ ਕਹਿ ਦਿੱਤਾ ਕਿ ਕਿਤੇ ਇਹ ਸਾਡੇ ਭੇਤ ਲੈ ਕੇ ਤੇ ਚਲਿਆ ਨਾ ਜਾਵੇ, ਉਹਨੂੰ ਉਹ ਦੱਸ ਨਾ ਦੇਵੇ ਜਾ ਕੇ ਉੱਥੇ ਅਲਫ ਖਾਨ ਨੂੰ ਕਿ ਅਸੀਂ ਜੰਗ ਕਰਨੀ ਹੈ, ਪਹਿਲਾਂ ਨਾ ਖਬਰ ਮਿਲ ਜਾਵੇ। ਇਸ ਕਰਕੇ ਪਹਿਲਾਂ ਗੁਰੂ ਜੀ ਦਾ ਮਨਸਾ ਕੀ ਹੈ, ਗੁਰੂ ਸਾਹਿਬ ਜੀ ਕੀ ਕਹਿ ਰਹੇ ਨੇ ਇਸ ਜੰਗ ਦੇ ਬਾਰੇ ਵਿੱਚ ਜਾਂ ਮਾਮਲੇ ਭਰਨ ਦੇ ਬਾਰੇ ਵਿੱਚ, ਇਹ ਪਹਿਲਾਂ ਸਲਾਹ ਲੈ ਲਈਏ। ਸੋ ਇਸ ਕਰਕੇ ਉਧਰੋਂ ਦੂਤ ਵੀ ਟਿਕਾ ਲਿਆ ਜਿਹੜਾ ਅਲਫ ਖਾਂ ਵੱਲੋਂ ਭੇਜਿਆ, ਇਧਰੋਂ ਵਜ਼ੀਰ ਜਿਹੜਾ ਆ ਭੀਮ ਚੰਦ ਦਾ, ਉਹ ਵੀ ਗੁਰੂ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਆ ਗਏ। ਤੇ